ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵੱਸ ਹੈ। ਧਿਆਨ ਦਿਓ। ਮਹਾਰਾਜ ਕਹਿੰਦੇ, ਜੇ ਤੂੰ ਆਸਾਂ ਤੋਂ ਨਿਰਾਸ਼ਾ ਹੋ ਜੇ ਨਾ, ਵੀ ਐਵੇਂ ਵੱਡੀਆਂ ਵੱਡੀਆਂ ਆਸਾਂ ਕਰਨੀਆਂ ਛੱਡ ਦਵੇਂ, ਵੀ ਆਹ ਕਰਨਾ, ਉਹ ਕਰਨਾ, ਆਹ ਬਣਾ ਦਈਏ, ਉਹ ਬਣਾ ਦਈਏ, ਫਿਰ ਇਹ ਆਸਾ ਤ੍ਰਿਸ਼ਨਾ ਦੇ ਵਿੱਚ ਫਸਿਆ ਹੋਇਆ ਮਨ ਦੁਖੀ ਰਹਿੰਦਾ, ਝਮੇਲੇ ਵਿੱਚ ਫਸ ਜਾਂਦਾ। ਗੁਰੂ ਮਹਾਰਾਜ ਕਹਿੰਦੇ, ਆਸਾ ਆਸ ਕਰੇ ਸਭ ਕੋਈ, ਹਉਮੈ ਬੁੱਝੇ ਨਿਰਾਸਾ ਹੋਈ। ਦੁਨੀਆ ਵਿੱਚ ਹਰੇਕ ਜੀਵ ਆਸਾਂ ਹੀ ਆਸਾਂ ਬਣਾਉਂਦਾ ਰਹਿੰਦਾ ਹੈ ਤੇ ਜਿਹੜਾ ਮਨੁੱਖ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਹੈ, ਉਹ ਆਸਾਂ ਦੇ ਜਾਲ ਵਿੱਚੋਂ ਨਿਕਲ ਜਾਂਦਾ ਹੈ। ਅੱਗੇ ਦਾਤਾ ਜੀ ਦੱਸਦੇ ਨੇ, ਆਸਾ ਵਿੱਚ ਸੁੱਤੇ ਕਈ ਲੋਈ। ਬੇਅੰਤ ਲੁਕਾਈ ਆਸਾਂ ਦੇ ਜਾਲ ਵਿੱਚ ਫਸ ਕੇ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੀ ਪਈ ਹੈ। ਸੋ ਜਾਗੇ ਜਾਗਾਵੇ ਸੋਈ। ਮਹਾਰਾਜ ਕਹਿੰਦੇ, ਉਹੀ ਮਨੁੱਖ ਇਸ ਨੀਂਦ ਵਿੱਚੋਂ ਜਾਗਦਾ ਹੈ ਜਿਸ ਨੂੰ ਗੁਰੂ ਦੀ ਸ਼ਰਨ ਪਾ ਕੇ ਪਰਮਾਤਮਾ ਆਪ ਜਗਾਉਂਦਾ ਹੈ। ਗੱਲ ਕਲੀਅਰ ਹੋ ਗਈ ਨਾ ਵੀ ਗੁਰੂ ਦੀ ਸ਼ਰਨ ਪੈਣ ਨਾਲ ਹੀ ਭਾਈ ਪਰਮਾਤਮਾ ਆਪ ਹੀ ਜਗਾਉਂਦਾ ਹੈ। ਜੇ ਤੂੰ ਗੁਰੂ ਦੀ ਸ਼ਰਨ ਪਏਗਾ ਤੇ ਤੇਰੇ ਤੇ ਕਿਰਪਾ ਪ੍ਰਭੂ ਪਰਮਾਤਮਾ ਦੀ, ਫਿਰ ਤੂੰ ਇਸ ਮੋਹ ਮਾਇਆ ਦੀ ਜਾਲ ਵਿੱਚੋਂ, ਆਸਾ ਤ੍ਰਿਸ਼ਨਾ ਦੀ ਨੀਂਦ ਵਿੱਚੋਂ ਜਾਗ ਉੱਠੇਗਾ ਭਾਈ। ਅੱਗੇ, ਸਤਿਗੁਰ ਨਾਮ ਬੁਝਾਇਆ, ਬਿਨ ਨਾਵੇਂ ਭੁੱਖ ਨਾ ਜਾਈ। ਗੁਰੂ ਨੇ ਜਿਸ ਨੂੰ ਹਰ ਨਾਮ ਸਿਮਰਨਾ ਸਿਖਾ ਦਿੱਤਾ, ਉਸ ਦੀ ਮਾਇਆ ਵਾਲੀ ਭੁੱਖ ਮਿਟ ਗਈ। ਹਰ ਨਾਮ ਤੋਂ ਬਿਨਾਂ ਮਾਇਆ ਵਾਲੀ ਭੁੱਖ ਦੂਰ ਨਹੀਂ ਹੁੰਦੀ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਾਇਆ ਵਾਲੀ ਭੁੱਖ ਦੂਰ ਨਹੀਂ ਹੁੰਦੀ। ਇਹ ਗੱਲ ਪੱਕੀ ਕਰੋ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜਾਈ। ਰਹਾਉ। ਮਹਾਰਾਜ ਕਹਿੰਦੇ, ਮਾਇਆ ਦੀ ਤ੍ਰਿਸ਼ਨਾ ਦੀ ਅੱਗ ਪਰਮਾਤਮਾ ਦੇ ਨਾਮ ਦੀ ਰਾਹੀਂ ਹੀ ਬੁਝਦੀ ਹੈ ਤੇ ਇਹ ਨਾਮ ਉਸ ਮਾਲਕ ਦੀ ਰਜ਼ਾ ਅਨੁਸਾਰ ਮਿਲਦਾ ਹੈ, ਗੁਰੂ ਦੀ ਰਾਹੀਂ ਮਿਲਦਾ ਹੈ। ਕਲ ਕੀਰਤ ਸ਼ਬਦ ਪਛਾਣ, ਕਲ ਕੀਰਤ ਸ਼ਬਦ ਪਛਾਣ, ਏਹਾ ਭਗਤ ਚੂਕੇ ਅਭਿਮਾਨ। ਅਭਿਮਾਨ। ਮਹਾਰਾਜ ਕਹਿੰਦੇ, ਇਸ ਜਗਤ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਰਹੋ ਤੇ ਗੁਰੂ ਦੇ ਸ਼ਬਦ ਨਾਲ ਜਾਣ ਪਛਾਣ ਪਾਈ ਰੱਖ। ਇਹ ਪ੍ਰਮਾਤਮਾ ਦੀ ਭਗਤੀ ਹੀ ਹੈ ਜਿਸ ਨਾਲ ਮਨ ਵਿੱਚੋਂ ਹੰਕਾਰ ਦੂਰ ਹੁੰਦਾ ਹੈ। ਸਤਿਗੁਰ ਸੇਵੀਏ ਹੋਵੇ ਪਰਵਾਨ।
ਜਿਨ ਆਸਾ ਕੀਤੀ ਤਿਸ ਨੂੰ ਜਾਣ। ਮਹਾਰਾਜ ਕਹਿੰਦੇ, ਸਤਿਗੁਰ ਸੇਵੀਏ ਹੋਵੇ ਪ੍ਰਵਾਨ, ਤੇ ਗੁਰੂ ਦੀ ਦੱਸੀ ਸੇਵਾ ਕੀਤਿਆਂ ਮਨੁੱਖ ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਹੋ ਜਾਂਦਾ ਹੈ। ਉਸ ਪਰਮਾਤਮਾ ਨਾਲ ਡੂੰਘੀ ਸਾਂਝ ਬਣਾ ਜਿਸ ਨੇ ਆਸਾ ਮਨੁੱਖ ਦੇ ਮਨ ਵਿੱਚ ਪੈਦਾ ਕੀਤੀ ਹੈ। ਉਸ ਪਰਮਾਤਮਾ ਨਾਲ ਡੂੰਘੀ ਸਾਂਝ ਬਣਾ ਭਾਈ, ਜਿਸ ਨੇ ਆਸਾ ਮਨੁੱਖ ਦੇ ਮਨ ਵਿੱਚ ਪੈਦਾ ਕੀਤੀ ਹੈ। ਉਹਨੇ ਹੀ ਆਸਾਂ ਪੈਦਾ ਕੀਤੀਆਂ ਨੇ। ਕਾਰਨ ਕਰਤੇ ਵੱਸ ਹੈ ਵੀ ਕਾਰਨ ਜੋ ਵੀ ਬਣਦਾ ਉਹ ਅਕਾਲ ਪੁਰਖ ਵਾਹਿਗੁਰੂ ਦੇ ਵੱਸ ਵਿੱਚ ਆ। ਉਹ ਤੇਰੀ ਜ਼ਿੰਦਗੀ ਦੇ ਜੀਵਨ ਵਿੱਚ ਕਾਰਨ ਉਹੋ ਜਿਹਾ ਬਣਾ ਦਿੰਦਾ। ਜੇ ਹੁਣ ਤੂੰ ਨਾਮ ਬਾਣੀ ਨਾਲ ਜੁੜਿਆ ਭਾਈ, ਬਾਣੀ ਪੜ੍ਹਦਾ ਸੁਣਦਾ, ਇੱਕੋ ਅਕਾਲ ਪੁਰਖ ਵਾਹਿਗੁਰੂ 'ਤੇ ਭਰੋਸਾ ਰੱਖਦਾ, ਹੋਰ ਮੰਨਤਾਂ ਮਨਤਾਵਾਂ ਦੇ ਜਾਲ ਵਿੱਚ ਨਹੀਂ ਫਸਿਆ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਨੇ ਤੇਰੇ 'ਤੇ ਕਿਰਪਾ ਕਰਕੇ ਕਾਰਨ ਬਣਾਇਆ ਬਾਣੀ ਨਾਲ ਜੁੜਨ ਦਾ। ਕਾਰਨ ਕਰਤੇ ਵੱਸ ਹੈ। ਅੱਗੇ, ਜਿਨ ਆਸਾ ਕੀਤੀ ਤਿਸ ਨੂੰ ਜਾਣ। ਇਹ ਆਪਾਂ ਸ਼ਬਦ ਸਮਝ ਲਈ ਨਾ ਗੱਲ। ਅੱਗੇ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਤਿਸ ਕੀਆ ਦੀਜੇ, ਤਿਸ ਕਿਆ ਦੀਜੇ, ਤਿਸ ਕਿਆ ਦੀਜੇ ਜੇ ਸ਼ਬਦ ਸੁਣਾਏ। ਮਹਾਰਾਜ ਕਹਿੰਦੇ ਉਸ ਨੂੰ ਕਿਹੜੀ ਭੇਟਾ ਦੇਣੀ ਚਾਹੀਦੀ ਹੈ ਜਿਹੜਾ ਗੁਰੂ ਆਪਣਾ ਸ਼ਬਦ ਸੁਣਾਉਂਦਾ ਹੈ। ਕਰ ਕਿਰਪਾ ਨਾਮ ਮਨ ਵਸਾਏ। ਇਹ ਭੇਟਾ ਭਾਈ ਤੇ ਮਿਹਰ ਕਰਕੇ ਪ੍ਰਮਾਤਮਾ ਦਾ ਨਾਮ ਸਾਡੇ ਮਨ ਵਿੱਚ ਵਸਾਉਂਦਾ ਹੈ। ਪ੍ਰਭੂ ਪ੍ਰਮਾਤਮਾ ਗੁਰੂ ਮਿਹਰ ਕਰਕੇ ਪ੍ਰਮਾਤਮਾ ਦਾ ਨਾਮ ਸਾਡੇ ਮਨ ਵਿੱਚ ਵਸਾਉਂਦਾ ਹੈ। ਇਹ ਸਿਰ ਦੀਜੇ ਆਪ ਗਵਾਈ, ਹਉਮੈ ਬੁਝੇ ਸਦਾ ਸੁਖ ਪਾਈ। ਮਹਾਰਾਜ ਕਹਿੰਦੇ ਉਸ ਗੁਰੂ ਅੱਗੇ ਇਹ ਸਿਰ ਭੇਟਾ ਕਰਕੇ ਹੰਕਾਰ ਨੂੰ ਮਾਰ ਕੇ ਆਪਾ ਭਾਵ ਦੂਰ ਕਰਨਾ ਚਾਹੀਦਾ ਹੈ। ਤੇ ਹਉਮੈ ਬੁਝੇ ਸਦਾ ਸੁਖ ਪਾਏ। ਤੇ ਜੋ ਇਸ ਤਰ੍ਹਾਂ ਹੰਕਾਰ ਨੂੰ ਮਾਰਦਾ ਹੈ, ਉਹ ਪਰਮਾਤਮਾ ਦੀ ਰਜ਼ਾ ਨੂੰ ਸਮਝ ਕੇ, ਪਰਮਾਤਮਾ ਦੀ ਰਜ਼ਾ ਨੂੰ ਸਮਝ ਕੇ ਸਦਾ ਆਤਮਿਕ ਆਨੰਦ ਮਾਣਦਾ ਹੈ। ਜੀਵਨ ਸੌਖਾ ਹੁੰਦਾ ਉਸ ਮਨੁੱਖ ਦਾ। ਭੈਣਾਂ ਚਾਹੇ ਭਾਈਓ, ਉਸ ਮਨੁੱਖ ਦਾ ਜੀਵਨ ਸੌਖਾ ਹੋ ਜਾਂਦਾ ਜਿਹੜਾ ਗੁਰੂ ਦੇ ਗਿਆਨ ਮੁਤਾਬਕ ਆਪਣਾ ਜੀਵਨ ਬਸਰ ਕਰਦਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਆਪ ਕਰੇ ਤੇ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਪਰਮਾਤਮਾ ਸਭ ਕੁਛ ਆਪ ਹੀ ਕਰ ਰਿਹਾ ਹੈ ਅਤੇ ਆਪ ਹੀ ਜੀਵਾਂ ਪਾਸੋਂ ਕਰਾਉਂਦਾ ਹੈ। ਵਰਤ ਕੇ ਵਿੱਚੇ ਵਰਤਦਾ ਨਾ, ਘਟ ਘਟ ਮੈਂ ਹਰਿ ਜੂ ਵਸੇ, ਸੰਤਨ ਕੇਹੋ ਉਪਕਾਰ। ਉਹ ਘਟ ਘਟ ਦੇ ਵਸਦਾ, ਘਟ ਘਟ ਵਿੱਚ ਵਸਦਾ, ਕਣ ਕਣ ਵਿੱਚ ਵਸਦਾ, ਜੀਵ ਤੇਰੇ ਅੰਦਰ ਵੀ ਵਸਦਾ ਉਹ। ਉਹ ਅਕਾਲ ਪੁਰਖ ਵਾਹਿਗੁਰੂ ਨੂੰ ਪਛਾਣ।
ਆਪੇ ਗੁਰਮੁਖ ਨਾਮ ਵਸਾਏ, ਉਹ ਆਪ ਹੀ ਗੁਰੂ ਦੀ ਰਾਹੀਂ ਮਨੁੱਖ ਦੇ ਮਨ ਵਿੱਚ ਆਪਣਾ ਨਾਮ ਵਸਾਉਂਦਾ ਹੈ। ਤੇ ਆਪ ਭੁਲਾਵੇ ਆਪ ਮਾਰਗ ਪਾਏ। ਪਰਮਾਤਮਾ ਆਪ ਹੀ ਕੁਰਾਹੇ ਪਾਉਂਦਾ ਹੈ, ਆਪ ਹੀ ਸਹੀ ਰਸਤੇ ਪਾਉਂਦਾ ਹੈ। ਇਹ ਗੱਲ ਨੂੰ ਥੋੜ੍ਹਾ ਜਿਹਾ ਬਰੀਕੀ ਨਾਲ ਸਮਝਣਾ ਪੈਣਾ ਜੀ। ਕਈ ਤਾਂ ਫਿਰ ਕਮੈਂਟ ਕਰਨ ਵਾਲੇ ਤੇ ਜਾਂ ਮੂਹਰੇ ਸਵਾਲ ਕਰਨ ਵਾਲੇ ਕਹਿੰਦੇ ਆ, ਫਿਰ ਜੋ ਮਾੜੇ ਕੰਮ ਹੁੰਦੇ ਉਹ ਵੀ ਪਰਮਾਤਮਾ ਹੀ ਕਰਦਾ। ਨਹੀਂ ਭਾਈ, ਉਹ ਗੁਰਬਾਣੀ ਵਿੱਚ ਦੱਸੀ ਆ ਗੱਲ ਵੀ ਦੱਦੇ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮ ਆਪਣਿਆ। ਜੋ ਮੈਂ ਪਾਇਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਵੀ ਜਿਹੋ ਜਿਹਾ ਬੀਜ ਬੀਜਿਆ ਵੱਢਣਾ ਉਹੀ ਪੈਣਾ ਤੈਨੂੰ। ਜੇ ਚੋਰੀਆਂ ਕਰਦਾ ਤਾਂ ਡਾਂਗਾਂ ਤਾਂ ਪੈਣਗੀਆਂ, ਹੇਰ ਫੇਰ ਕਰਦਾ ਤਾਂ ਸਜ਼ਾ ਭੁਗਤਣੀ ਪੈਣੀ ਹੈ। ਉਹ ਆਪੇ ਕਰੇ ਕਰਾਵੇ ਆਪੇ, ਆਪੇ ਹੀ ਪਰਮਾਤਮਾ ਜੋ ਕਰਦਾ ਹੈ। ਹਵਾ ਵੀ ਆਪ ਹੀ ਚਲਾ ਰਿਹਾ, ਸ੍ਰਿਸ਼ਟੀ ਨੂੰ ਆਪ ਸਾਜਿਆ ਉਹਨੇ, ਜੋ ਮਨੁੱਖ ਦੀ ਰੇਂਜ ਤੋਂ ਪਰੇ ਆ। ਮਨੁੱਖ ਦੀ ਰੇਂਜ ਤੋਂ ਪਰੇ ਆ। ਬੱਚੇ ਦਾ ਜਨਮ ਹੋਣਾ ਮਾਤਾ ਪਿਤਾ ਸਾਧਨ ਹੈ, ਜਰੀਆ ਹੈ, ਪਰ ਪੈਦਾ ਉਹ ਆਪ ਦੀ ਕਿਰਪਾ ਨਾਲ ਹੀ ਕਰਦਾ ਉਸ ਨੂੰ। ਆਪਾਂ ਹੁਣ ਵੀ ਜੋ ਬੀਜ ਬੀਜਿਆ, ਮੱਕੀ ਦੇ ਬੀਜ ਬੀਜੇ ਸੀ, ਤੇ ਆਪਾਂ ਉਹਨਾਂ ਨੂੰ ਹਰੇ ਕਰਨ ਦੀ ਤਾਕਤ ਨਹੀਂ ਰੱਖਦੇ। ਹਰੇ ਉਸ ਕੁਦਰਤ ਦੇ ਨਿਯਮ ਮੁਤਾਬਕ ਹੋਣੇ ਆ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ। ਫਿਰ ਉਹਦੇ ਵਿੱਚ ਉਹਨੂੰ ਫਲ ਲੱਗਣਾ, ਉਹਦੇ ਵਿੱਚ ਰਸ ਪੈਣਾ, ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਤੇ ਉਹਨਾਂ ਵਿੱਚ ਰਸ ਪੈਂਦਾ। ਉਹ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵੱਸ ਆ ਸਭ ਕੁਛ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਇਹਨੂੰ ਇੱਥੇ ਇਹ ਨਾ ਲੈ ਲਈਂ ਹੁਣ ਵੀ ਚੋਰੀਆਂ ਜੇ ਮੈਂ ਕਰਦਾ ਤਾਂ ਉਹ ਪ੍ਰਭੂ ਪਰਮਾਤਮਾ ਦੀ ਕਿਰਪਾ ਹੀ ਹੈ। ਨਾ, ਚੋਰ ਇਹ ਨਾ ਸਮਝੇ, ਅਪਰਾਧੀ ਇਹ ਨਾ ਸਮਝੇ ਵੀ ਮੈਂ ਅਪਰਾਧ ਕਰਦਾ ਤਾਂ ਉਹਦਾ ਹੁਕਮ ਹੀ ਆ। ਨਹੀਂ ਨਹੀਂ, ਇਹ ਤੇਰੀ ਬਿਰਤੀ ਆ। ਤੇਰੀ ਬਿਰਤੀ ਪ੍ਰਭੂ ਪਰਮਾਤਮਾ ਨਾਲ ਟੁੱਟੀ ਹੋਈ ਆ, ਪੁੱਠਿਆਂ ਕੰਮਾਂ ਵਿੱਚ ਬਿਰਤੀ ਚੱਲੀ ਹੋਈ ਆ, ਫਿਰ ਉਧਰ ਨੂੰ ਚੱਲਣਾ ਤੈਂ। ਧਿਆਨ ਦਿਓ, ਸੱਚੇ ਸ਼ਬਦ ਸੱਚ ਸਮਾਏ। ਜਿਸ ਮਨੁੱਖ ਨੂੰ ਸਹੀ ਰਸਤਾ, ਸਹੀ ਰਸਤੇ ਪਾਉਂਦਾ ਹੈ, ਉਹ ਮਨੁੱਖ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੇ ਸ਼ਬਦ ਵਿੱਚ ਜੁੜ ਕੇ ਸਦਾ ਥਿਰ ਹਰ ਨਾਮ ਵਿੱਚ ਲੀਨ ਰਹਿੰਦਾ ਹੈ। ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦਾ, ਗੁਰੂ ਦੇ ਸਿਧਾਂਤ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਬੌਰਾ ਵੀ ਕਹਿੰਦੇ ਨੇ ਲੋਕ, ਬੌਰਾ ਮੈਨੇ ਕਮਲਾ ਕਹਿੰਦੇ ਨੇ। ਜਾਂ ਫਿਰ ਉਹਨਾਂ ਦੇ ਗੱਲ ਫਿੱਟ ਨਹੀਂ ਬੈਠਦੀ ਤੇ ਉਹ ਫਿਰ ਕਹਿੰਦੇ ਨੇ ਵੀ ਇਹਨੂੰ ਨਹੀਂ ਪਤਾ ਗੱਲ ਕਰਨ ਦਾ, ਉਹਦੀ ਗੱਲ ਸੁਣੀ ਨਹੀਂ ਜਾਂਦੀ। ਚਲੋ, ਕੀਤਾ ਆਪੋ ਆਪਣਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਆਪਣੇ ਕਰਮਾਂ ਮੁਤਾਬਕ ਹੀ ਭਾਈ ਪ੍ਰਭੂ ਪਰਮਾਤਮਾ ਦੇ ਨੇੜੇ ਜਾ ਵਸੀਦਾ ਤੇ ਆਪਣੇ ਕਰਮਾਂ ਮੁਤਾਬਕ ਹੀ ਇਨਸਾਨ ਪ੍ਰਭੂ ਪਰਮਾਤਮਾ ਤੋਂ ਦੂਰ ਹੋ ਜਾਂਦਾ। ਸੱਚਾ ਸ਼ਬਦ ਸੱਚੀ ਹੈ ਬਾਣੀ। ਗੁਰੂ ਦਾ ਸ਼ਬਦ ਵੀ ਸੱਚਾ ਤੇ ਬਾਣੀ ਵੀ ਸੱਚੀ ਆ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਹੀ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਹੈ।
ਗੁਰਮੁਖ ਜੁਗ ਜੁਗ ਆਖ ਬਖਾਣੀ। ਜੋ ਹਰੇਕ ਯੁੱਗ ਵਿੱਚ ਲੁਕਾਈ ਗੁਰੂ ਦੀ ਰਾਹੀਂ ਉਚਾਰਦੀ ਆਈ ਹੈ ਤੇ ਮਾਇਆ ਦੇ ਮੋਹ ਭਰਮ ਤੋਂ ਬਚਦੀ ਆਈ ਹੈ। ਜਿਹੜਾ ਵੀ ਲੁਕਾਈ ਦੇ ਮਤਲਬ ਜਿਹੜੇ ਵੀ ਲੋਕ ਭੈਣ ਭਰਾ ਗੁਰੂ ਦੀ ਕਿਰਪਾ ਰਾਹੀਂ ਉਸ ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਦਾ ਉਚਾਰਨ ਕਰਦਾ ਹੈ, ਉਹ ਮਾਇਆ ਦੇ ਮੋਹ ਭਰਮ ਤੋਂ ਬਚਿਆ ਰਹਿੰਦਾ ਹੈ। ਮਨਮੁਖ ਮੋਹ ਭਰਮ ਭੁਲਾਣੀ, ਬਿਨ ਨਾਵੇਂ ਸਭ ਫਿਰੇ ਬੋਰਾਣੀ। ਲਿਖਤਾ ਨਾ ਇੱਥੇ। ਹੁਣ ਇੱਥੇ ਤਾਂ ਲੋਕੀ ਤਾਂ ਕਹਿੰਦੇ ਨੇ, ਜਿਹੜੇ ਨਾਮ ਜਪਣ ਵਾਲੇ ਆ, ਗੁਰੂ ਦੇ ਨਾਲ ਜੁੜਦੇ ਨੇ, ਉਹ ਕਹਿੰਦੇ ਕਮਲਾ ਹੋ ਗਿਆ। ਤੇ ਪਰ ਗੁਰਬਾਣੀ ਇੱਥੇ ਹੋਰ ਕਹਿੰਦੀ ਹੈ ਵੀ ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਹਰੇਕ ਯੁੱਗ ਵਿੱਚ ਹੀ ਝੱਲੀ ਲੁਕਾਈ ਭਟਕਦੀ ਫਿਰਦੀ ਹੈ। ਝੱਲੀ ਲੁਕਾਈ ਦਾ ਮਤਲਬ ਵੀ ਲੋਕ ਝੱਲੇ ਹੋਏ ਭਟਕਦੇ ਫਿਰਦੇ ਨੇ ਇੱਧਰ ਉੱਧਰ। ਇੱਥੇ ਇਹ ਕਹਿੰਦੀ ਹੈ, ਪਹਿਲਾਂ ਵਾਲਾ ਬੰਦ ਵੀ ਆਪਾਂ ਦੇਖ ਲਈਏ, ਮਨਮੁਖ ਮੋਹ ਭਰਮ ਭੁਲਾਣੀ। ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਹਰੇਕ ਯੁੱਗ ਵਿੱਚ ਹੀ ਮਾਇਆ ਦੇ ਮੋਹ ਵਿੱਚ ਫਸਿਆ ਰਿਹਾ, ਮਾਇਆ ਦੀ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਰਿਹਾ। ਤੇ ਅਗਲਾ ਬੰਦ ਜਿਹੜਾ ਆਪਾਂ ਪਹਿਲਾਂ ਹੁਣ ਪੜ੍ਹ ਲਿਆ, ਬਿਨ ਨਾਮੇ ਸਭ ਫਿਰੇ ਬੋਰਾਣੀ। ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਹਰੇਕ ਯੁੱਗ ਵਿੱਚ ਝੱਲੀ ਲੁਕਾਈ ਭਟਕਦੀ ਰਹੀ ਹੈ। ਵੀ ਲੋਕ ਝੱਲੇ ਕਮਲੇ ਹੋਏ ਭਟਕਦੇ ਫਿਰਦੇ ਨੇ ਹਰੇਕ ਯੁੱਗ 'ਚ ਹੀ। ਤੀਨ ਭਵਨ ਮਹਿ ਏਕਾ ਮਾਇਆ, ਮੂਰਖ ਪੜ੍ਹ ਪੜ੍ਹ ਦੂਜਾ ਭਉ ਦ੍ਰਿੜਾਇਆ। ਤਿੰਨਾਂ ਹੀ ਭਵਨਾਂ ਵਿੱਚ ਇੱਕ ਮਾਇਆ ਦਾ ਹੀ ਪ੍ਰਵਾਹ ਚੱਲਿਆ ਆ ਰਿਹਾ ਹੈ। ਮੂਰਖ ਮਨੁੱਖ ਨੇ ਗੁਰੂ ਤੋਂ ਖੁੰਝ ਕੇ ਸਿਮਰਤੀਆਂ, ਸ਼ਾਸਤਰ ਆਦਿਕ ਪੜ੍ਹ ਪੜ੍ਹ ਕੇ ਆਪਣੇ ਅੰਦਰ ਸਗੋਂ ਮਾਇਆ ਦਾ ਪਿਆਰ ਹੀ ਪੱਕਾ ਕੀਤਾ ਹੈ। ਬਹੁ ਕਰਮ ਕਮਾਵੇ ਦੁੱਖ ਸਬਾਇਆ। ਮੂਰਖ ਮਨੁੱਖ ਗੁਰੂ ਤੋਂ ਖੁੰਝ ਕੇ ਸ਼ਾਸਤਰਾਂ ਅਨੁਸਾਰ ਮਿਥੇ ਅਨੇਕਾਂ ਧਾਰਮਿਕ ਕੰਮ ਕਰਦਾ ਹੈ ਤੇ ਨਿਰਾ ਦੁੱਖ ਹੀ ਸਹੇੜਦਾ ਹੈ। ਬਹੁ ਕਰਮ ਕਮਾਵੇ ਦੁੱਖ ਸਬਾਇਆ। ਅਗਿਆਨਤਾ ਵੱਸ ਹੋਇਆ ਮਨੁੱਖ ਦੁੱਖ ਹੀ ਸਹੇੜਦਾ ਹੈ। ਸਤਿਗੁਰ ਸੇਵ ਸਦਾ ਸੁਖ ਪਾਇਆ। ਆ ਗਿਆ ਅਗਲਾ ਜਵਾਬ ਅਗਲੇ ਬੰਦ 'ਚ। ਮਹਾਰਾਜ ਕਹਿੰਦੇ, ਗੁਰੂ ਦੀ ਦੱਸੀ ਸੇਵਾ ਕਰਕੇ ਹੀ ਮਨੁੱਖ ਸਦਾ ਟਿਕੇ ਰਹਿਣ ਵਾਲਾ ਆਤਮਿਕ ਆਨੰਦ ਮਾਣਦਾ ਹੈ। ਗੁਰੂ ਦੇ ਗਿਆਨ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ ਮਨੁੱਖ। ਜਦੋਂ ਨਾਮ ਬਾਣੀ ਨਾਲ ਜੁੜਦਾ, ਫਿਰ ਉਹ ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਫਿਰ ਗੁਰੂ ਦਾ ਸ਼ਬਦ ਮੱਤ ਮਿੱਠਾ ਅੰਮ੍ਰਿਤ ਹੈ, ਜਿਸ ਨੂੰ ਵਿਚਾਰ ਕੇ ਹਉਮੈ ਦੂਰ ਕਰਕੇ ਵਡਭਾਗੀ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਸੁਆਦਲਾ ਨਾਮ ਰਸ ਹਰ ਵੇਲੇ ਮਾਣ ਸਕਦਾ ਹੈ। ਅਨਦਿਨ ਭੋਗੇ ਹਉਮੈ ਮਾਰ। ਗੁਰੂ ਦਾ ਸ਼ਬਦ ਮੱਤ ਮਿੱਠਾ ਅੰਮ੍ਰਿਤ ਹੈ। ਗੁਰੂ ਦਾ ਸ਼ਬਦ ਸੁਣਨਾ ਭਾਈ, ਗੁਰੂ ਦੀ ਮੱਤ ਅੰਮ੍ਰਿਤ ਵਰਗੀ ਮਿੱਠੀ ਹੈ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੇ ਹਉਮੈ ਮਾਰ। ਫਿਰ ਇਹ ਜਿਹੜਾ ਹਰੇਕ ਜੀਵ ਭਾਈ, ਜਿਹੜਾ ਵੀ ਜੀਵ ਪ੍ਰਭੂ ਪਰਮਾਤਮਾ ਦਾ ਨਾਮ ਬਾਣੀ ਨਾਲ ਜੁੜਦਾ ਹੈ, ਉਸ ਦੀ ਰਜ਼ਾ ਵਿੱਚ ਤੁਰਦਾ ਹੈ, ਉਹ ਹਰ ਵੇਲੇ ਮਾਣ ਸਕਦਾ ਹੈ, ਸੁਆਦਲਾ ਨਾਮ ਰਸ ਹਰ ਵੇਲੇ ਮਾਣ ਸਕਦਾ ਹੈ। ਅੱਗੇ, ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਇੰਜ ਗੁਰੂ ਦੀ ਕਿਰਪਾ ਨਾਲ ਮਨੁੱਖ ਆਤਮਿਕ ਅਡੋਲਤਾ ਵਿੱਚ ਆਤਮਿਕ ਆਨੰਦ ਲੈਂਦਾ ਹੈ। ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਹੋਏ ਮਨੁੱਖ ਸਦਾ ਪ੍ਰਭੂ ਪਿਆਰ ਵਿੱਚ ਮਗਨ ਰਹਿੰਦੇ ਹਨ। ਸਦਾ ਥਿਰ ਰਹਿ ਕੇ ਸਦਾ ਥਿਰ ਹਰ ਨਾਮ ਵਿੱਚ ਲੀਨ ਰਹਿੰਦੇ ਹਨ। ਹਰ ਜਪ ਪੜੀਏ, ਹਰ ਜਪ ਪੜੀਏ ਗੁਰ ਸ਼ਬਦ ਵਿਚਾਰ, ਹਰ ਜਪ ਪੜੀਏ ਹਉਮੈ ਮਾਰ। ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾ ਕੇ ਅੰਦਰੋਂ ਪਰਮਾਤਮਾ ਦੇ ਨਾਮ ਦਾ ਹੀ ਜਾਪ ਕਰਨਾ ਚਾਹੀਦਾ ਹੈ। ਹਉਮੈ ਦੂਰ ਕਰਕੇ ਪਰਮਾਤਮਾ ਦਾ ਨਾਮ ਹੀ ਪੜ੍ਹਨਾ ਚਾਹੀਦਾ ਹੈ। ਹਰ ਜਪ ਪੜੀਏ ਹਉਮੈ ਮਾਰ, ਹਰ ਜਪੀਏ ਭਏ ਸੱਚ ਪਿਆਰ। ਪਰਮਾਤਮਾ ਦੇ ਡਰ ਅਦਬ ਵਿੱਚ ਰਹਿ ਕੇ ਸਦਾ ਥਿਰ ਹਰੀ ਦੇ ਪ੍ਰੇਮ ਵਿੱਚ ਮਸਤ ਹੋ ਕੇ ਹਰੀ ਨਾਮ ਦਾ ਜਾਪ ਹੀ ਕਰਨਾ ਚਾਹੀਦਾ ਹੈ। ਨਾਨਕ ਨਾਮ ਗੁਰਮਤਿ ਉਰ ਧਾਰ। ਹੇ ਨਾਨਕ, ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਟਿਕਾਈ ਰੱਖ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਲੈਣੀ ਕਿਵੇਂ ਆ, ਉਹ ਆਪਾਂ ਹਰੇਕ ਵਾਰੀ ਗੱਲ ਕਰਦੇ ਹਾਂ ਬਈ ਗੁਰੂ ਦੇ ਬਚਨ ਮੰਨਣ ਨਾਲ ਗੁਰੂ ਦੀ ਕਿਰਪਾ ਹੁੰਦੀ ਆ। ਸਤਿਗੁਰੂ ਦੀ, ਗੁਰੂ ਦੇ ਬਚਨ ਮੰਨ ਕੇ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਆ। ਮੰਨਣੇ ਆ ਵੀ ਹਾਂ ਗੁਰੂ ਮਹਾਰਾਜ ਸੱਚ ਕਹਿੰਦੇ ਨੇ ਜੋ ਕਹਿੰਦੇ ਨੇ, ਤੇ ਉਹ ਮੰਨ ਕੇ ਫਿਰ ਉਹਨਾਂ ਦੀ ਕਮਾਈ ਕਰਨੀ ਆ। ਫਿਰ ਉਸ ਰਸਤੇ ਤੋਂ ਹਟਣਾ ਜਿਹੜੇ ਤੋਂ ਗੁਰੂ ਰੋਕਦੇ ਨੇ। ਗਰੀਬ ਮਾਰ ਕਰਨ ਤੋਂ ਗੁਰੂ ਨੇ ਰੋਕਿਆ ਭੂਮੀਏ ਨੂੰ, ਝੂਠ ਬੋਲਣ ਤੋਂ ਰੋਕਿਆ ਤੇ ਨਮਕ ਹਰਾਮੀ ਬਣਨ ਤੋਂ ਰੋਕਿਆ। ਇਹ ਤਿੰਨੇ ਬਚਨਾਂ ਦੀ ਕਮਾਈ ਭੂਮੀਏ ਨੇ ਕਰੀ ਤੇ ਉਹਦਾ ਭੂਮੀਏ ਦਾ ਭਲਾ ਹੋ ਗਿਆ। ਸੰਸਾਰ ਵਿੱਚ ਨਾਮ ਆ ਹੁਣ ਭੂਮੀਏ ਦਾ, ਕਿਉਂਕਿ ਗੁਰਬਾਣੀ ਦੀ ਸਾਖੀ ਆ ਇਹ ਗੁਰੂ ਨਾਨਕ ਸਾਹਿਬ ਵਾਲੀ। ਗੁਰੂ ਨਾਨਕ ਨਾਮ ਨਾਲ ਜੁੜ ਕੇ ਉਹਨੇ ਬਚਨ ਕਮਾਏ, ਬਚਨਾਂ ਦੀ ਕਮਾਈ ਕਰੀ ਤੇ ਉਹਦਾ ਨਾਂ ਵੀ ਜੁੜ ਗਿਆ ਗੁਰੂ ਨਾਨਕ ਸਾਹਿਬ ਨਾਲ। ਜਦੋਂ ਹੁਣ ਆਪਾਂ ਸਾਖੀ ਕਰਦੇ ਹਾਂ, ਆਪਾਂ ਭੂਮੀਏ ਵਾਲੀ ਸਾਖੀ ਕਹਿ ਕੇ ਆਪਾਂ ਸਾਖੀ ਕਰਦੇ ਹਾਂ ਇਹ। ਆਪਾਂ ਉੱਥੇ ਇਹ ਨਹੀਂ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਵਾਲੀ ਸਾਖੀ ਕਰੀਏ ਨਾ, ਉੱਥੇ ਆਪਾਂ ਕਹਿੰਦੇ ਹਾਂ ਭੂਮੀਏ ਵਾਲੀ ਸਾਖੀ, ਭਾਈ ਲਾਲੋ ਵਾਲੀ ਸਾਖੀ। ਇਸ ਤਰ੍ਹਾਂ ਉਹ ਗੁਰਮੁਖ ਪਿਆਰਿਆਂ ਦਾ ਫਿਰ ਨਾਮ ਬਣ ਜਾਂਦਾ ਜਦੋਂ ਗੁਰੂ ਦੇ ਨਾਲ ਜੁੜਦਾ ਮਨੁੱਖ। ਜੁੜਦਾ ਉਦੋਂ ਹੀ ਆ ਜਦੋਂ ਗੁਰੂ ਦੇ ਬਚਨਾਂ ਦੀ ਕਮਾਈ ਕਰਦਾ ਹੈ। ਨਹੀਂ ਤਾਂ ਹੁਣ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਾਰੇ ਪੜ੍ਹਦੇ ਹਾਂ ਆਪਾਂ, ਪਰ ਉਹ ਇੱਕ ਨੂੰ ਮੰਨਣਾ ਵੀ ਹੈ ਨਾ, ਆਪਣੇ ਹਿਰਦੇ ਘਰ ਵਿੱਚ ਵੀ ਵਸਾਉਣਾ ਇੱਕ ਨੂੰ, ਤੇ ਇੱਕੋ ਜਿਹਾ ਦੇਖਣਾ ਸਭ ਨੂੰ। ਨਹੀਂ ਤਾਂ ਹੁਣ ਈਰਖਾ ਦਵੈਤ ਘਰਾਂ ਵਿੱਚ, ਪਰਿਵਾਰਾਂ ਵਿੱਚ, ਰਿਸ਼ਤੇਦਾਰੀਆਂ ਵਿੱਚ ਈਰਖਾ ਦਵੈਤ 'ਚ ਹੀ ਵਸਿਆ ਰਹਿੰਦਾ ਇਨਸਾਨ। ਜੇ ਤੂੰ ਇੱਕ ਓੰਕਾਰ ਪੜ੍ਹਦਾ ਤਾਂ ਇੱਕ ਨਜ਼ਰ ਨਾਲ ਦੇਖ ਵੀ ਸਾਰੇ ਜੀਵ ਉਹਦੇ ਵਰਗੇ ਨੇ ਤੇ ਉਸੇ ਪ੍ਰਭੂ ਪਰਮਾਤਮਾ ਨੇ ਪੈਦਾ ਕੀਤੇ ਨੇ। ਦੂਜੇ ਨੰਬਰ 'ਤੇ ਆ ਜਾਓ ਵੀ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਨੇ ਹੀ ਸਭ ਕੁਛ ਕੀਤਾ, ਉਹੀ ਕਰਨ ਕਰਾਉਣ ਵਾਲਾ ਹੈ। ਤੇ ਹੋਰਾਂ ਥਾਵਾਂ ਦੀ ਆਸ ਛੱਡ ਕੇ ਵੀ ਜੇ ਮਨੁੱਖ ਕਹਿੰਦਾ ਵੀ ਫਲਾਨੇ ਤਾਂ ਸ਼ੇਖ ਫਤਿਹ ਤੋਂ ਝੋਟੀਆਂ ਮਿਲਦੀਆਂ, ਨਿਗਾਹੇ ਵਾਲੇ ਤੋਂ ਲਾਲ ਮਿਲਦੇ ਨੇ, ਇਹ ਫਿਰ ਤ੍ਰਿਸ਼ਨਾ ਆਸਾ ਛੱਡ ਕੇ ਨਾ ਵਹਿਮ ਭਰਮ ਵੀ ਉਹ ਦੇ ਦਿੰਦੇ ਨੇ ਨਾ। ਜੇ ਇੱਕ ਓੰਕਾਰ ਪੜ੍ਹਦਾ, ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਹੈ, ਸਾਰੀਆਂ ਦਾਤਾਂ ਦੇਣ ਵਾਲਾ, ਤੇ ਗੁਰੂ ਦੀ ਕਿਰਪਾ ਨਾਲ ਮਿਲਦਾ। ਗੁਰੂ ਦੀ ਕਿਰਪਾ ਮਿਲਣੀ ਹੈ ਗੁਰੂ ਦੇ ਬਚਨ ਮੰਨਣ ਨਾਲ। ਆ ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆਂ ਘਰ ਅੱਠਵਾਂ ਕਾਫੀ। ਮਹਾਰਾਜ ਕਹਿੰਦੇ ਰਾਗ ਆਸਾ ਘਰ ਅੱਠਵਾਂ ਵਿੱਚ ਗੁਰੂ ਅਮਰਦਾਸ ਜੀ ਦੀ ਅੱਠ ਬੰਦਾਂ ਵਾਲੀ ਬਾਣੀ ਹੈ ਕਾਫੀ। ਬਾਣੀ ਦਾ ਨਾਂ ਹੈ ਕਾਫੀ। ਗੁਰ ਤੇ ਸ਼ਾਂਤ ਉਪਜੈ ਜਿਨ ਤ੍ਰਿਸ਼ਨਾ ਅਗਨੁ ਬੁਝਾਈ। ਮਹਾਰਾਜ ਕਹਿੰਦੇ ਗੁਰੂ ਪਾਸੋਂ ਹੀ ਆਤਮਿਕ ਠੰਡ ਪ੍ਰਾਪਤ ਹੁੰਦੀ ਹੈ ਤੇ ਉਸ ਦੇ ਹੀ ਕਾਰਨ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਕਾਰਨ ਕਰਤੇ ਬਸ ਹੈ। ਧਿਆਨ ਦਿਓ ਭਾਈ, ਗੁਰੂ ਪਾਸੋਂ ਹੀ ਆਤਮਿਕ ਠੰਡ ਪ੍ਰਾਪਤ ਹੁੰਦੀ ਹੈ ਤੇ ਉਸ ਦੇ ਹੀ ਕਾਰਨ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਗੁਰ ਤੇ ਨਾਮ ਪਾਈਏ ਵੱਡੀ ਵਡਿਆਈ। ਗੁਰੂ ਪਾਸੋਂ ਪਰਮਾਤਮਾ ਦਾ ਨਾਮ ਮਿਲਦਾ ਹੈ ਤੇ ਜਿਸ ਦੀ ਬਰਕਤ ਨਾਲ ਲੋਕ ਪਰਲੋਕ ਵਿੱਚ ਵੱਡਾ ਆਦਰ ਪ੍ਰਾਪਤ ਹੁੰਦਾ ਹੈ। ਏਕੋ ਨਾਮ ਚੇਤ ਮੇਰੇ ਭਾਈ, ਜਗਤ ਜਲੰਦਾ ਦੇਖ ਕੇ ਭੱਜ ਪਏ ਸਰਨਾਈ।
ਹੇ ਮੇਰੇ ਭਾਈ, ਜੇ ਤੂੰ ਵਿਕਾਰਾਂ ਦੀ ਅੱਗ ਤੋਂ ਬਚਣਾ ਚਾਹੁੰਦਾ ਹੈ ਤਾਂ ਇੱਕ ਪਰਮਾਤਮਾ ਦਾ ਨਾਮ ਸਿਮਰਦਾ ਰਹੋ। ਤੇ ਜਗਤ ਨੂੰ ਵਿਕਾਰਾਂ ਵਿੱਚ ਸੜਦਾ ਵੇਖ ਕੇ ਮੈਂ ਤਾਂ ਗੁਰੂ ਦੀ ਸ਼ਰਨ ਦੌੜ ਕੇ ਆ ਪਿਆ ਹਾਂ। ਜਗਤ ਜਲੰਦਾ ਦੇਖ ਕੇ ਭੱਜ ਪਏ ਸਰਨਾਈ। ਵੀ ਮੈਂ ਤਾਂ ਜਗਤ ਨੂੰ ਸੜਦਾ ਬਲਦਾ ਦੇਖ ਕੇ ਗੁਰੂ ਦੀ ਸ਼ਰਨ ਨੂੰ, ਗੁਰੂ ਵੱਲ ਨੂੰ ਭੱਜਿਆ ਦੌੜਿਆ ਆ ਰਿਹਾ ਹਾਂ, ਗੁਰੂ ਦੀ ਸ਼ਰਨ ਪਿਆ ਹਾਂ, ਗੁਰੂ ਦੇ ਕਹੇ ਮੈਂ ਆਪਣਾ ਜੀਵਨ ਬਸਰ ਕਰਦਾ ਹਾਂ, ਤਾਂ ਫੇਰ ਭਾਈ ਇਹ ਜਗਤ ਜਲੰਦੇ ਦੀ ਵਿਕਾਰਾਂ ਦੀ ਅੱਗ ਤੋਂ ਬਚ ਜਾਏਗਾ। ਅੱਗੇ ਮਹਾਰਾਜ ਕਹਿੰਦੇ ਨੇ, ਗੁਰ ਤੇ ਗਿਆਨ ਉਪਜੈ, ਗੁਰ ਤੇ।